ਭੰਬੀਰੀ ਦਾ ਤੇ ਪੜਦਾ ਪਰਮਾਤਮਾ ਦੇ ਵਿੱਚ ਤੇ ਪੁਰਸ਼ਾ ਤੇਰੇ ਵਿੱਚ ਇੰਨਾ ਹੀ ਕੀ ਹੈ। ਮਹਾਰਾਜ ਕਹਿੰਦੇ ਇਹਨੂੰ ਪਾਸੇ ਹਟਾਉਣਾ ਪਊਗਾ। ਫਿਰ ਸੁਣਨੇ ਕਰਮਾ ਸਜਰਾ ਖੇਤ। ਇੱਕ ਸਾਧੂ ਜੋ ਜਾ ਰਿਹਾ ਸੀ ਤੀਰਥ ਯਾਤਰਾ, ਸਾਖੀਆਂ ਗ੍ਰੰਥਾਂ ਵਿੱਚ ਆਇਆ ਕਰਦੇ ਸੀ। ਕੋਈ ਗੱਡੀਆਂ ਹੁਣ ਵੀ ਪਹਾੜੀ ਇਲਾਕੇ ਜਿੱਥੇ ਨਹੀਂ ਗੱਡੀਆਂ ਪਹੁੰਚਦੀਆਂ, ਹੇਮਕੁੰਟ ਸਾਹਿਬ ਜਦੋਂ ਸੰਗਤਾਂ ਜਾਂਦੀਆਂ ਇਹ ਘੋੜਿਆਂ ਤੇ ਸਵਾਰ ਹੋ ਕੇ ਚਾਹਨਾ ਹੁੰਦੀ ਸਾਧੂ ਜਿਹੜਾ ਸੀਗਾ ਜਾ ਰਿਹਾ ਸੀ ਪੈਦਲ, ਤੇ ਕਿਸੇ ਜ਼ਿਮੀਂਦਾਰ ਸਿੱਖ ਨੇ ਕਿਹਾ ਮੇਰੀ ਸ਼ਰਧਾ ਹੈ, ਭਾਵਨਾ ਹੈ ਕਿ ਮੈਂ ਕੁਝ ਮਾਇਆ ਇੱਥੇ ਲੰਗਰ ਚ ਪਾ ਦੀ ਜਾਂ ਸੇਵਾ ਚ ਪਾ ਦੀ, ਮੇਰੇ ਕੋਲ ਨਹੀਂ ਜਾਇਆ ਜਾਂਦਾ, ਨਹੀਂ ਟਾਈਮ ਨਿਕਲਦਾ, ਕੋਈ ਉਪਰਾਲਾ ਨਹੀਂ ਕੀਤਾ ਜਾਂਦਾ, ਧਿਆਨ ਦੇਣਾ। ਉਹਨਾਂ ਨੇ ਕੀ ਕੀਤਾ, ਉਹ ਸਾਧੂ ਜਿਹੜਾ ਸੀ ਇੱਕ ਬਾਂਸ ਦਾ ਡੰਡਾ ਲੈ ਕੇ ਧਿਆਨ, ਉਹ ਜਿਹੜੇ ਸਿੱਕੇ ਸੀਗੇ ਚਾਂਦੀ ਦੇ ਉਹਦੇ ਵਿੱਚ ਬੰਦ ਕਰਕੇ ਉੱਪਰ ਤਾਰ ਵਲੇਟ ਕੇ ਸੰਭਾਲ ਲਏ ਵੀ ਮੈਂ ਦੂਰ ਜਾਣਾ, ਕਿਤੇ ਹਨੇਰਾ ਵੀ ਹੋ ਜਾਂਦਾ। ਇਹਦੀ ਸ਼ਰਧਾ ਹੈ ਉੱਥੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਉਣਾ ਤੇ ਸੇਵਾ ਇਹਦੀ ਵੀ ਪ੍ਰਵਾਨ ਹੋ ਜਾਵੇਗੀ। ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੋ ਸੱਚ ਦਾ ਵਪਾਰ ਕਰਨ ਵਾਸਤੇ ਭੇਜਿਆ ਸੀ, ਚੂੜਕਾਣੇ ਦੀ ਮੰਡੀ ਵਿੱਚ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ। ਇੱਕ ਸਾਧੂਆਂ ਦਾ ਟੋਲਾ ਬੈਠਾ ਹੈ, ਬਸਤਰ ਵੀ ਨਹੀਂ ਉਹਨਾਂ ਦੇ ਕੋਲ, ਠੰਡ ਬੜੀ ਹੈ, ਭੁੱਖੇ ਲੱਗਦੇ ਆ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਚੱਲ ਫਿਰ, ਪਿਤਾ ਨੇ ਕਿਹਾ ਸੀ ਸੱਚ ਦਾ ਵਪਾਰ ਕਰਕੇ। ਇਹ ਗੁਰੂ ਨਾਨਕ ਸਾਹਿਬ ਜੀ ਦੀ ਮਿਹਰ ਦਇਆ ਕਿਰਪਾ ਹੈ। ਸਾਧੂ ਨੂੰ ਧਿਆਨ ਦੇਣਾ ਬੜੀ ਸੁਣਨ ਵਾਲੀ ਗੱਲ ਹੈ। ਹਨੇਰਾ ਹੋ ਗਿਆ, ਇੱਕ ਬਾਣੀ ਆਪਣੇ ਪਤੀ ਨੂੰ ਕਹਿਣ ਲੱਗੀ ਜਿਹੜਾ ਸਾਧੂ ਆਪਣੇ ਘਰ ਰਾਤ ਰਿਹਾ ਹੈ, ਉਹ ਜਿਹੜਾ ਡੰਡਾ ਉਹਦੇ ਕੋਲ ਹੈ ਉਹਦੇ ਵਿੱਚ ਮੈਨੂੰ ਲੱਗਦਾ ਹੈ ਕੋਈ ਕੀਮਤੀ ਚੀਜ਼ ਹੈ। ਕਹਿਣ ਲੱਗਾ ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ ਜਦੋਂ ਪਾਣੀ ਕਿਹਨੂੰ ਦੇ ਰਿਹਾ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਰਤਾਰਪੁਰ ਸਾਡੀ ਖੇਤੀ ਸੁੱਕ ਰਹੀ, ਤੁਸੀਂ ਕਿਹਨੂੰ ਦੇ ਰਹੇ? ਕਹਿਣ ਲੱਗੇ ਆਪਣੇ ਪਿੱਤਰਾਂ ਨੂੰ। ਹੱਸ ਪਏ, ਕਹਿਣ ਲੱਗੇ ਕਰਤਾਰ ਜੋ ਉਹਨਾਂ ਦੇ ਭਰਮ ਨੂੰ ਨਿਵਰਤ ਕੀਤਾ। ਗੁਰੂ ਨਾਨਕ ਸਾਹਿਬ ਜੀ ਦਾ ਸਮਝਾਉਣ ਦਾ ਵੱਖਰਾ ਤਰੀਕਾ ਸੀ।
ਦਾ ਉੱਤੇ ਪ੍ਰਬੰਧ ਕੀਤਾ ਹੋਇਆ, ਫਿਰ ਪੈਸੇ ਲੈ ਲਈ ਤੇ ਛਕਾ ਲਈ। ਜਿਸ ਵੇਲੇ ਉਹ ਸਾਧੂ ਨੇ ਫਿਰ ਕਿਹਾ, ਉਹਨੇ ਘੇਰਾ ਪਾ ਲਿਆ, ਉਹਨੂੰ ਕਹਿਣ ਲੱਗਾ ਪੈਸੇ ਰੱਖ ਪਈ। ਕਹਿਣ ਲੱਗਾ ਦਊਂਗਾ ਜ਼ਰੂਰ ਪੈਸੇ ਤੈਨੂੰ, ਪਰ ਦਊਂਗਾ 18 ਸਾਲਾਂ ਨੂੰ। ਧਿਆਨ ਦੇਣਾ, ਸੁਣਨ ਵਾਲੀ ਸਾਖੀ ਹੈ। 18 ਸਾਲਾਂ ਨੂੰ ਦਊਂਗਾ ਜੀ, ਆਪਣੇ ਭਈ ਪੈਸੇ ਲੈ ਆਈ। ਗੱਲ ਕਹਿ ਕੇ ਲੰਮਾ ਪੈ ਗਿਆ, ਨਾਲ ਹੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਲੀਨ ਹੋ ਗਿਆ।
ਜਿਨ੍ਹਾਂ ਬਾਣੀਆਂ ਦੇ ਘਰ ਇਹ ਗੱਲ ਹੋਈ ਸੀ, ਉਹਨਾਂ ਦੇ ਘਰ ਉਸੇ ਵੇਲੇ ਲੜਕੇ ਦਾ ਜਨਮ ਹੋ ਗਿਆ। ਇੰਨੇ ਤੇਰੇ ਦੁਕਾਨ ਦੇ ਵਿੱਚ ਕੁਝ ਸਮਾਂ ਬੈਠਾ ਰਿਹਾ, ਆਏ ਲੜਕੇ ਨੂੰ। ਉਹ ਵੀ ਟੱਕਰਾਂ ਮਾਰਨ ਲੱਗੇ ਕਿ ਜਵਾਨ ਲੜਕਾ ਜਿਹੜਾ 18 ਸਾਲਾਂ ਦਾ ਚਲਾਣੇ ਕਰ ਜਾਵੇ, ਮਨ ਦੁਖੀ ਜਿਹੜਾ ਕਿੰਨਾ ਹੁੰਦਾ ਇਨਸਾਨ। ਭਾਣਾ ਹੁੰਦਾ ਸੀਗਾ, ਕੀ ਕਹਾਣੀ ਬਣ ਗਈ।
ਥੋੜਾ ਹੀ ਸਮਾਂ ਹੋਇਆ, ਜੇ ਲਾਗੇ ਛਾਗੇ ਹੀ ਕਿਤੇ ਹੋਵੇਗਾ ਮਿਲ ਸਕਦਾ। ਜਿਸ ਵੇਲੇ ਫਿਰ ਟਾਂਗੇ ਤੇ ਕੋਈ ਲੋਕ ਉਹਨਾਂ ਸਮਿਆਂ ਦੇ ਵਿੱਚ ਟਾਂਗੇ ਘੋੜੇ ਹੀ ਹੁੰਦੇ ਸੀ, ਕੋਈ ਬੱਸਾਂ ਗੱਡੀਆਂ ਤੇ ਨਹੀਂ ਸੀ ਹੁੰਦੀਆਂ। ਉਹਨੂੰ ਜਾ ਕੇ ਮਿਲੇ, ਕਹਿਣ ਲੱਗੇ ਭਾਈ ਕੀ ਗੱਲ ਹੋਈ, ਤੂੰ ਸਾਡੀ ਦੁਕਾਨ ਤੇ ਬੈਠਾ ਸੀ, ਸਾਡਾ 18 ਸਾਲਾਂ ਦਾ ਲੜਕਾ ਜਿਹੜਾ ਚਲਾਣੇ ਕਰ ਗਿਆ, ਤੂੰ ਕੀ ਉਹਨੂੰ ਦੇ ਕੇ ਆਇਆ, ਕੀ ਗਿਆ, ਸਾਰੀ ਗੱਲ ਦੱਸ। ਕਹਿਣ ਲੱਗਾ ਉਹ ਕੋਈ ਦੱਸਾਂ। ਕਹਿਣ ਲੱਗਾ ਮੇਰੀ ਸੀ ਦੁਕਾਨ, ਮੈਂ ਪ੍ਰਸ਼ਾਦਾ ਤਿਆਰ ਕਰਿਆ ਕਰਦਾ ਸੀ, ਮੇਰੇ ਕੋਲੋਂ ਲੋਕ ਲੈ ਕੇ ਭੁੱਖੇ ਸਾਧੂਆਂ ਨੂੰ, ਉਹਨੇ 101 ਆਦਮੀ ਨੂੰ ਪ੍ਰਸ਼ਾਦਾ ਛਕਾਇਆ।